ਘਰੇ ਹੋ ਕੁੜੇ ਭਾਈ?
ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ ਭੂਆ ਜੀ, ਆ ਜਾਓ।
ਸਤਿ ਸ੍ਰੀ ਅਕਾਲ ਪੁੱਤ, ਮੈਂ ਤਾਂ ਹਾਏ ਇਹੋ ਜਿਹਾ ਚੱਕਰ 'ਚ ਪਈ, ਮੁੰਡੇ ਦਾ ਵਿਆਹ, ਭੇਲੀ ਲੈ ਕੇ ਆਈ ਸੀ ਤੇਰੀ ਚਾਚੀ ਕਨੀ।
ਹਾਂਜੀ।
ਬਾਹਰ ਹੀ ਨਹੀਂ ਖੋਲਿਆ, ਦੇਖ ਲਾ ਉਹਨੇ ਮੈਨੂੰ, ਘੰਟਾ ਹੋ ਗਿਆ ਬਾਹਰ ਭਾਂਦੀ ਨੂੰ।
ਉਹ ਤਾਂ ਘਰੇ ਸੀ ਭੂਆ ਜੀ, ਕੱਪੜੇ ਧੋਂਦੇ ਸੀਗੇ।
ਹਾਏ ਮੈਂ ਮਰ ਜਾ, ਪਤਾ ਨਹੀਂ ਮੈਂ ਤਾਂ ਬਹੁਤ ਚਿਰ ਬਾਹਰ ਖੜਕਾਈ ਗਈ ਆ। ਫਿਰ ਮੇਰੇ ਤਾਂ ਮਨ 'ਚ ਉਹੀ ਗੱਲ ਆਈ, ਮੈਂ ਕਿਹਾ ਕਹਿੰਦੇ ਹੁੰਦੇ ਨੇ ਵੀ ਸਾਰੇ ਲਾਲਚ ਨੂੰ, ਜਾਂ ਜ਼ਮੀਨ ਲੈਣੀ ਸੀ ਜਦ ਤਾਂ ਮੇਰੇ ਨਾਲ ਮਿੱਠੀ ਪਿਆਰੀ ਇੰਨੀ ਰਹੀ, ਮਾਰ ਕੇ ਕੱਪੜੇ ਐ ਭੇਜਦੀ ਸੀ ਮੈਨੂੰ ਹਰ ਇੱਕ ਚੀਜ਼। ਮੈਨੂੰ ਵੀ ਐਂ ਲੱਗਦਾ ਸੀ ਬੇਬੇ ਬਾਪੂ ਦੀ ਸੇਵਾ ਕਰਦੀ, ਮੈਂ ਆਪਦਾ ਹਿੱਸਾ ਤਾਂ ਪੁੱਤ ਉੱਧਰ ਦੇ ਗਈ, ਸ਼ਰਮ ਤਾਂ ਮੈਨੂੰ ਬਹੁਤ ਆਉਂਦੀ ਆ। ਪਰ
ਜਦੋਂ ਤਾਂ ਭੂਆ ਜੀ ਤੁਸੀਂ ਸਾਰੀ ਜ਼ਮੀਨ ਦੇਤੀ ਉਧਰ ਚਾਚਾ ਜੀ ਨੂੰ।
ਉਹ ਤਾਂ ਮੈਂ ਆਪ ਕਹਿਣੀ ਆ ਵੀ ਮੈਨੂੰ ਸ਼ਰਮ ਤਾਂ ਬਹੁਤ ਆਉਂਦੀ ਆ ਪੁੱਤ, ਪਰ ਮੈਂ ਇਹ ਕਹਿਣੀ ਆ ਚਾਹੇ ਮੇਰੇ ਖਾਲੀ ਹੱਥੀ ਆ ਜਿਓ, ਆ ਭੇਲੀ ਆ ਇਹ ਫੇਰ ਦਿਓ। ਮੈਂ ਇਹ ਨਹੀਂ ਕਹਿੰਦੀ ਵੀ ਕੁਛ ਲੈ ਕੇ ਆਇਓ, ਉਹ ਤਾਂ ਮੈਨੂੰ ਵੀ ਪਤਾ। ਬਸ ਤੁਸੀਂ ਮੇਰੇ ਕਾਰਜ ਦੇ ਵਿੱਚ ਆ ਖੜੇ ਹੋ, ਭਾਵੇਂ ਖਾਲੀ ਹੱਥ ਆ ਖੜੇ, ਮੇਰੇ ਮਾੜਾ ਮੋਟਾ ਨੱਕ ਰਹਿ ਜੂ ਸਰੀਕੇ ਕਬੀਲੇ 'ਚ।
ਕੋਈ ਗੱਲ ਨਹੀਂ ਭੂਆ ਜੀ, ਅਸੀਂ ਜ਼ਰੂਰ ਆਵਾਂਗੇ, ਜਿੰਨਾ ਕੁ ਸਰੂ ਅਸੀਂ ਓਨਾ ਕੁ ਕਰਾਂਗੇ ਵੀ ਜ਼ਰੂਰ ਤੁਹਾਡਾ।
ਨਾ ਕਰਿਓ ਤਾਂ ਚਾਹੇ ਬੇਸ਼ੱਕ ਚ ਨਾ, ਮੈਂ ਤਾਂ ਤੁਹਾਡੇ ਜੜ੍ਹਾਂ 'ਚ ਹੀ ਦਾਤੀ ਦੇ ਕੇ ਗਈ ਹਾਂ, ਤੁਹਾਡੇ ਕੋਲ ਤਾਂ ਮੈਂ ਖੋਹ ਕੇ ਉਹ ਦੁਸ਼ਮਣ ਨੂੰ ਦੇ ਗਈ ਸਾਰੀ ਜ਼ਮੀਨ ਜਾਇਦਾਦ। ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਤਾਂ ਮਾਂ ਬਾਪ ਦੀ ਵੀ ਉਹਨਾਂ ਨੂੰ ਕਹਿਤਾ ਵੀ ਤੁਸੀਂ ਵੀ ਇਹਨੂੰ ਹੀ ਦੇ ਦਿਓ। ਮੈਨੂੰ ਕੀ ਪਤਾ ਸੀ ਵੀ ਐਡੀ ਕੌਂਗਿਆਰੀ ਨਿਕਲੂ, ਮੇਰੇ ਨਾਲ ਤਾਂ ਐਡਾ ਵੱਡਾ ਧੋਖਾ ਕੀਤਾ। ਮੈਂ ਤਾਂ ਸਿਖਰ ਦੁਪਹਿਰੇ ਮੱਚਦੀ ਆਈ। ਮੈਂ ਪਹਿਲਾਂ ਨਾਲੇ ਫੋਨ ਕੀਤਾ ਕੱਲ ਵੀ ਘਰੇ ਰਹੀ, ਮੈਂ ਭੇਲੀ ਲੈ ਕੇ ਆਉਣੀ ਆ, ਕਾਕੂ ਦਾ ਵਿਆਹ।
ਹਾਂਜੀ। ਅੱਛਾ ਜੀ।
ਹਾਏ ਹਾਏ ਘੰਟਾ ਹੋ ਗਿਆ ਬਾਹਰ ਟਕ ਟਕ ਕਰਦੀ ਨੂੰ। ਲਿਆ ਪੁੱਤ ਪਾਣੀ ਦੀ ਘੁੱਟ ਦੇ।
ਦਿੰਦੇ ਆ ਭੂਆ ਜੀ, ਉਹ ਤਾਂ ਮੈਂ ਭੁੱਲ ਗਈ ਸੀ, ਤੁਹਾਡੀਆਂ ਗੱਲਾਂ ਸੁਣਨ ਲੱਗ ਗਈ ਸੀਗੀ। ਆਹ ਲਓ ਭੂਆ ਜੀ, ਪਾਣੀ ਲਓ, ਮੈਂ ਚਾਹ ਵੀ ਬਣਾ ਕੇ ਲਿਆਉਣੀ ਆ।
ਜਿਉਂਦੀ ਰਹਿ ਪਰਮਾਤਮਾ ਤੈਨੂੰ ਬਾਹਲਾ ਕੁਛ ਬਖਸ਼ੇ, ਧਰ ਧਰ ਭੁੱਲੇ ਧੀਏ। ਜੇ ਤੁਸੀਂ ਵੀ ਨਾ ਘਰੇ ਤਾਂ ਤੁਹਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਮੈਂ ਅੱਜ ਭੇਲੀ ਲੈ ਕੇ ਆਉਣਾ, ਮੇਰਾ ਕੀ ਬਣਦਾ, ਮੈਂ ਖਾਲੀ ਪਤਾਸੇ ਫਿਰ ਮੋੜ ਹੀ ਲੈ ਜਾਂਦੀ ਪਿੰਡ ਨੂੰ। ਕਿੰਨਾ ਲੋਕਾਂ 'ਚ ਮੇਰਾ ਸਰੀਕੇ 'ਚ ਦਰਾਣੇ ਜਠਾਣੀ 'ਚ ਘਟਾ ਹੋਣਾ ਸੀ। ਮੈਂ ਐਂ ਕਰੂੰ, ਮੇਰੀ ਗੱਲ ਸੁਣ ਪੁੱਤ ਧਿਆਨ ਨਾਲ, ਤੇਰੀ ਮਾਂ ਘਰੇ ਹੈ ਨੀ ਸੱਸ?
ਹਾਂਜੀ ਹਾਂਜੀ ਭੂਆ ਜੀ, ਦੱਸੋ। ਉਹ ਗਏ ਹੋਏ ਨੇ, ਹੁਣੇ ਗਏ ਨੇ, ਕਿਸੇ ਦੇ ਘਰ ਗਏ ਸੀ।
ਅੱਛਾ ਚੱਲ ਠੀਕ ਆ, ਉਹਨੂੰ ਐ ਸਮਝਾ ਦੀ ਵੀ ਭੂਆ ਆਈ ਸੀ, ਮੈਂ ਪੇਟੀਐਮ ਕਰ ਦੂੰ 50,000 ਰੁਪਈਆ।
ਹਾਂਜੀ। ਨਹੀਂ, ਕੋਈ ਲੋੜ ਨਹੀਂ ਭੂਆ ਜੀ ਪੈਸੇ ਕਰਨ ਦੀ, ਅਸੀਂ ਕੋਈ ਗੱਲ ਨਹੀਂ, ਜਿੰਨਾ ਕੁ ਸਰੂ ਲਾ ਦਾਂਗੇ।
ਨਹੀਂ ਮੈਨੂੰ ਵੀ ਪਤਾ ਮੇਰਾ ਨੱਕ ਰਹਿ ਜੂਗਾ, ਦਰਾਣੇ ਜਠਾਣੇ ਨੂੰ ਨਾਲ ਤਾਂ ਸੂਟ ਲੈ ਲਿਓ, ਕਾਂਟੇ ਮੈਂ ਘਰੋਂ ਦਿਖਾ ਦੂੰਗੀ।
ਹਾਂਜੀ।
ਮੈਨੂੰ ਵੀ ਪਤਾ ਜਦ ਤੁਹਾਡਾ ਮੈਂ ਗਲ ਘੁੱਟ ਕੇ ਗਈ ਹੋਈ ਹਾਂ, ਹੁਣ ਇੰਨਾ ਕੁ ਤਾਂ ਹੁਣ ਮੈਨੂੰ ਕਰਨਾ ਹੀ ਪਊਗਾ।
ਅੱਛਾ।
ਜੇ ਮੈਂ ਦੋਨਾਂ ਨੂੰ ਹਿੱਸਾ ਵੰਡ ਕੇ ਦੇ ਕੇ ਜਾਂਦੀ ਤਾਂ ਫਿਰ ਮੈਨੂੰ ਇੰਨਾ ਕਰਨ ਦੀ ਤੜਫਣ ਦੀ ਲੋੜ ਨਹੀਂ ਸੀਗੀ।
ਜਦੋਂ ਤਾਂ ਭੂਆ ਜੀ ਤੁਸੀਂ ਸੋਚਿਆ ਨਹੀਂ ਹੈਗਾ ਕੁਛ ਵੀ ਪਾਪਾ ਬਾਰੇ ਵੀ।
ਉਹੀ ਤਾਂ ਮੈਂ ਕਹਿੰਦੀ ਹਾਂ, ਮੇਰੀਆਂ ਕਰਤੂਤਾਂ ਮੇਰੇ ਹੀ ਪੇਸ਼ ਪਈਆਂ ਨੇ।
ਕੋਈ ਨਾ ਪੁੱਤ, ਮੇਰੇ ਤੇ ਗਲਤੀ ਹੋ ਗਈ। ਕਾਂਟੇ ਮੈਂ ਸੈੱਟ ਨਾਲ ਦੇ।
ਆ ਲਓ ਭੂਆ ਜੀ, ਚਾਹ ਪੀ ਲਓ।
ਚਾਹ 'ਚ ਮਿੱਠਾ ਤਾਂ ਨਹੀਂ ਜ਼ਿਆਦਾ ਪਾਇਆ?
ਨਹੀਂ ਨਹੀਂ ਭੂਆ ਜੀ, ਮੈਨੂੰ ਪਤਾ ਵੀ ਤੁਹਾਨੂੰ ਸ਼ੂਗਰ ਆ, ਫਿੱਕੀ ਬਣਾ ਕੇ ਲੈ ਕੇ ਆਈ ਹਾਂ।
ਚਾਹ ਸਵਾਦ ਆ।
ਅੱਛਾ ਜੀ। ਹੋਰ ਸੁਣਾਓ ਭੂਆ ਜੀ, ਸਾਰਾ ਘਰ ਬਾਰ ਠੀਕ ਸੀਗਾ?
ਹਾਂ, ਸਾਰੇ ਠੀਕ ਠਾਕ ਨੇ, ਵਧੀਆ ਵਾ। ਵਿਆਹ 'ਚ ਅੱਜ 21 ਦਿਨ ਨੇ।
ਅੱਛਾ ਜੀ।
ਬਰੀ ਲੈਣੀ ਆ ਕੱਲ੍ਹ ਨੂੰ, 19 ਦਿਨਾਂ ਤੱਕ ਆਪਾਂ ਬਰੀ ਲਵਾਂਗੇ। ਨਾ ਤਾਂ ਤੂੰ ਉਹਦੀ ਮੰਮੀ ਨੂੰ ਲੈ ਆਈ ਨਾਲ, ਨਾ ਤੂੰ ਆ ਜੀਂ, ਨਾਲੇ ਜਵਾਕਾਂ ਨੂੰ ਲੈ ਆਈ। ਆਪਦੇ ਪਸੰਦ ਦੇ ਕੱਪੜੇ ਲੈ ਲਿਓ ਜਿਹੇ ਜਿਹੇ ਤੁਸੀਂ ਪਾਉਣੇ।
ਨਹੀਂ ਭੂਆ ਜੀ, ਅਸੀਂ ਕੱਪੜੇ ਨਹੀਂ ਲੈਣੇ ਹੈਗੇ, ਧੀਆਂ ਤੋਂ ਥੋੜ੍ਹੀ ਕੱਪੜੇ ਲਈਦੇ ਨੇ।
ਨਾ ਪੁੱਤ, ਦੇਖ, ਪਹਿਲੀ ਨਾਨਕ ਛੱਕ ਆ, ਉਹ ਤਾਂ ਮੈਨੂੰ ਕਰਨਾ ਹੀ ਪੈਣਾ, ਮੇਰਾ ਫਰਜ਼ ਆ। ਮੈਂ ਆਪਦੇ ਪਸੰਦ ਦੇ ਲਊਂ, ਤੁਹਾਡੇ ਫਿਰ ਪਾਉਣ ਵਾਲੇ ਨਹੀਂ ਹੋਣੇ, ਤੁਹਾਡੇ ਪਸੰਦ ਨਹੀਂ ਆਉਂਦੇ। ਅੱਜ ਕੱਲ੍ਹ ਕਿਸੇ ਦਾ ਰੰਗ ਨਹੀਂ ਪਸੰਦ ਹੁੰਦਾ, ਕਿਸੇ ਦਾ ਕੱਪੜਾ ਨਹੀਂ ਆਉਂਦਾ। ਮੈਂ ਤਾਂ ਇੱਕ ਵਾਰੀ ਦੇਣੇ ਹੀ ਦੇਣੇ ਨੇ ਨਾ, ਉਹਦਾ ਕੀ ਫਾਇਦਾ ਜੇ ਪੇਟੀਆਂ ਦੀਆਂ ਖੱਲਾਂ 'ਚ ਪਏ ਰਹਿਣ।
ਨਹੀਂ ਨਹੀਂ ਭੂਆ ਜੀ, ਤੁਸੀਂ ਇੰਨਾ ਨਾ ਕਰਿਓ, ਬਸ ਤੁਸੀਂ ਆਪਦਾ ਸਾਰੋ ਵੀ ਚੱਲ ਵਿਆਹ ਵਧੀਆ ਹੋ ਜਾਵੇ। ਕੱਪੜੇ ਤਾਂ ਬਹੁਤ ਸਾਡੇ ਕੋਲ ਅੱਗੇ ਪਹਿਲਾਂ ਵੀ ਨੇ, ਚਲੋ ਹੋਰ ਲੈ ਲਾਂਗੇ ਵਿਆਹ ਨੂੰ ਹੁਣ ਘਰੋਂ ਹੀ।
ਇਹ ਤਾਂ ਪੁੱਤ ਇੱਕ ਮਾਣ ਤਾਣ ਹੁੰਦਾ। ਦੇਖ, 50,000 ਰੁਪਈਆ ਕੱਲ੍ਹ ਨੂੰ ਮੈਂ ਪੇਟੀਐਮ ਕਰ ਦੂੰਗੀ ਤੇ ਕਾਂਟੇ ਮੇਰੇ ਕੋਲ ਸੈੱਟ ਨਾਲ ਦੇ ਬਣੇ ਹੋਏ ਨੇ, ਮਾਲਕ ਦੇ ਕੇ, ਉਹ ਮੈਂ ਫੜਾ ਦੂੰ ਤੁਹਾਨੂੰ, ਉਹ ਤੁਸੀਂ ਦਿਖਾ ਦਿਓ। ਬਸ ਘਰ 'ਚ ਤਾਂ ਪਤਾ ਹੀ ਹੁੰਦਾ ਪੁੱਤ, ਬਸ ਸਿਰਫ ਕੀ ਦਰਾਣੀ ਜਠਾਣੀ ਦੇ ਵਿੱਚ ਮੇਰਾ ਨੱਕ ਰਹਿ ਜੂਵੇ। ਤੁਸੀਂ ਖਾਲੀ ਹੱਥ ਆ ਖੜਨਾ, ਕੁਛ ਨਹੀਂ ਲੈ ਕੇ ਆਉਣਾ। ਮੈਂ ਇਹੀ ਕਹਿੰਦੀ ਹਾਂ, ਮੇਰੀ ਇੱਜ਼ਤ ਰੱਖ ਦਿਓ, ਮੇਰੀ ਇੱਜ਼ਤ ਨਹੀਂ ਰਹਿੰਦੀ। ਮੇਰੇ ਤਾਂ ਨੱਕ ਵੱਢ ਜੇ ਪੁੱਤ ਦਰਾਣੀ ਜਠਾਣੀ, ਤੈਨੂੰ ਪਤਾ ਮੈਨੂੰ ਜਿਉਣਾ ਔਖਾ ਕਰ ਦੇਣਗੀਆਂ।
ਹਾਂਜੀ, ਉਹ ਤਾਂ ਹੈ।
ਇਹ ਤਾਂ
ਕੋਈ ਗੱਲ ਨਹੀਂ ਭੂਆ ਜੀ, ਅਸੀਂ ਜ਼ਰੂਰ ਆਵਾਂਗੇ।
ਗਲਤੀ, ਮੈਨੂੰ ਬਹੁਤ ਪਛਤਾਵਾ ਵਾ, ਬਹੁਤ ਪਛਤਾਵਾ। ਹੁਣ ਹੀਲਾ ਨਹੀਂ ਕੋਈ ਹੋ ਸਕਦਾ, ਮੈਂ ਤਾਂ ਹੱਥ ਵਢਾ ਕੇ ਚਲੀ ਗਈ ਜਦ ਤਾਂ ਇਹਨਾਂ ਤੋਂ। ਮੈਨੂੰ ਤਾਂ ਐਂ ਸੀ ਵੀ ਚੱਲ ਮੇਰੇ ਮਾਂ ਬਾਪ ਨੂੰ ਸਾਂਭਦੀ ਆ। ਜਦ ਤਾਂ ਬੇਬੇ ਵੀ ਬੜੀ ਮਿੱਠੀ ਬਣ ਕੇ ਮੈਨੂੰ ਕਹਿੰਦੀ, ਨਾ ਧੀਏ ਇਹਨੂੰ ਦੇ ਜਾ, ਦੂਜੇ ਦਾ ਤਾਂ ਕਾਰੋਬਾਰ ਵਧੀਆ ਵਾ, ਇਹ ਡਾਊਨ ਆ। ਮੇਰੇ ਨੂੰ ਬੇਬੇ ਵੀ ਮੇਰੇ ਮਗਰੇ ਪਈ ਰਹੀ, ਬੇਬੇ ਔਰ ਬਾਪੂ ਵੀ ਆਪ ਤਾਂ ਅੱਖਾਂ ਮੀਚ ਕੇ ਚਲੇ ਗਏ। ਹੁਣ ਦੇਖਣ ਵੀ ਤੁਹਾਡੀ ਧੀ ਦਾ ਕੀ ਹਾਲ ਆ। ਜਿਹਨੂੰ ਮਾੜਾ ਕਹਿੰਦੇ ਸੀ, ਉਸੇ ਘਰੇ ਮੈਂ ਆ ਕੇ ਫੇਰ ਵੜੀ ਆਂ। ਜਿਹਨੂੰ ਸਰਾਹੁੰਦੇ ਸੀ, ਉਹਨਾਂ ਨੇ ਤਾਂ ਕੁੰਡਾ ਵੀ ਨਹੀਂ ਖੋਲ੍ਹਿਆ, ਘੰਟਾ ਖੜ੍ਹੀ ਰਹੀ ਮੈਂ।
ਕੋਈ ਗੱਲ ਨਹੀਂ ਭੂਆ ਜੀ, ਸ਼ੁਰੂ ਤੋਂ ਹੀ ਪਾਪਾ ਨੂੰ ਤਾਂ ਮਾੜੀ ਜਗ੍ਹਾ ਤੇ ਹੀ ਖੜ੍ਹਾਇਆ ਸਭ ਨੇ।
ਕੋਈ ਨਾ ਪੁੱਤ, ਮੈਂ ਮਾਫੀ ਮੰਗਦੀ ਹਾਂ ਜਿਹੜੀ ਮੇਰੇ ਤੇ ਗਲਤੀ ਹੋ ਗਈ। ਹੁਣ ਕੋਈ ਵਾਹ ਨਹੀਂ ਚੱਲਦੀ, ਜਿਹੜੀ ਜ਼ਮੀਨ ਸੀ ਉਹ ਤਾਂ ਹੁਣ ਸਾਰਾ ਕੁਛ ਉਹਦੇ ਨਾਂ ਪੱਕਾ ਹੋ ਗਿਆ ਕੰਮ। ਬਸ ਮੈਂ ਇਹੀ ਕਹਿਣੀ ਆ, ਮੇਰੇ ਖਾਲੀ ਹੱਥ ਆ ਖੜ੍ਹਿਓ, ਬਸ ਮੈਨੂੰ ਕਿਸੇ ਚੀਜ਼ ਦੀ ਲੋੜ।
ਕੋਈ ਗੱਲ ਨਹੀਂ ਭੂਆ ਜੀ, ਸਾਨੂੰ ਜ਼ਮੀਨ ਦੀ ਲੋੜ ਨਹੀਂ ਸੀਗੀ ਸਾਡੇ, ਚੱਲ ਤੁਸੀਂ ਆਉਣ ਜਾਣ ਲੱਗ ਗਏ, ਸਾਨੂੰ ਉਹੀ ਬਹੁਤ ਆ, ਸਾਡੇ ਘਰ ਦੀ ਧੀ ਸਾਡੇ ਘਰ ਆਈ।
ਬਸ ਪੁੱਤ, ਜੇ ਕੋਈ ਗਲਤੀ ਹੋ ਗਈ ਹੋ ਤਾਂ ਮੈਨੂੰ ਮਾਫ ਕਰਿਓ। ਹੁਣ ਮੈਂ ਚੱਲਦੀ ਹਾਂ। ਆਹ ਬਿਸਕੁਟ ਨੇ, ਇਹਦੇ ਵਿੱਚ 1100 ਰੁਪਈਆ ਪਾਇਆ ਹੋਇਆ।
ਹਾਂਜੀ।
ਉਹ ਕੱਢ ਲਿਓ, ਕੱਢ ਕੇ ਜੇ ਕੋਈ ਚੀਜ਼ ਥੁੜੀ ਤਾਂ ਤੁਸੀਂ ਹੋਰ ਲੈ ਆਇਓ। ਬਸ ਠੀਕ ਆ ਪੁੱਤ।
ਠੀਕ ਹੈ ਭੂਆ ਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਚੰਗਾ, ਠੀਕ ਆ।